ਨਮਸਕਾਰ, ਸਤਿ ਸ੍ਰੀ ਅਕਾਲ, ਐਨਐਸ ਲਾਈਵ ਤੇ ਸਵਾਗਤ। ਨਵੇਂ ਸਾਲ ਦੀ ਆਮਦ ਤੇ ਸਿਵਲ ਸਰਜਨ ਦਫ਼ਤਰ ਫਾਜ਼ਿਲਕਾ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਸਿਵਲ ਸਰਜਨ ਡਾਕਟਰ ਕਵਿਤਾ ਸਿੰਘ ਅਤੇ ਸਮੂਹ ਸਟਾਫ ਨੇ ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਇਸ ਉਪਰੰਤ ਗੁਰੂ ਦਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਨਿਸ਼ਾ ਸ਼ਰਮਾ ਦੀ ਰਿਪੋਰਟ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ।
ਆਪੇ ਆਪ ਆਪ ਪ੍ਰਭ ਸੋਏ।
ਜੋ ਕਿਛ ਕੀਨੋ ਸੋ ਆਪਣੇ ਰੰਗ।
ਸਭੇ ਦੂਰ ਸਭੂ ਕੇ ਸੰਗ।
ਬੂਝੇ ਦੇਖੇ ਕਰੇ ਵਿਵੇਕ।
ਆਪੇ ਰੇਖ ਆਪੇ ਲੇਖ।
ਮਰੇ ਨ ਬਿਨਸੇ ਆਵੇ ਨ ਜਾਏ।
ਨਾਨਕ ਸਦੀ ਰਿਆ ਸਮਾਏ।
ਆਪ ਉਪਦੇਸ਼ ਸਮਝੇ ਆਪ।
ਆਪੇ ਰਚਿਆ ਸਭ ਕੇ ਸਾਥ।
ਆਪ ਕੀਨੋ ਆਪਣ ਵਿਸਤਾਰ।
ਸਭ ਕਿਛ ਉਸਕਾ ਸੁੰਦਰ ਬਾਰ ਰੂਪ।
ਨਿਰਮਲ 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 ਤੇਰੀ ਬਾਣੀ।
ਘਟ ਘਟ ਸੁਣੀ ਸ਼ਰਵਨ ਬਖਾਨੀ।
ਪਵਿੱਤਰ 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 ਪੁਨੀਤ।
ਨਾਮ ਜਪੇ ਨਾਨਕ ਮਨ ਪ੍ਰੀਤ।
ਸ਼ਲੋਕ ਸੰਤ ਸਰਨ
ਜਨ ਪਰੇ।